ਦਿੱਤਾ ਹੈ। ਬਿਕੋ ਮੈਂ ਮੇਰੇ ਕੋਲ ਵੀ ਇਹ ਡਾਕੂਮੈਂਟ ਤੁਹਾਡੇ ਸਾਹਮਣੇ ਕਿਸੇ ਨੇ ਦਿੱਤੇ ਨਾ ਇੱਥੇ ਸਾਬ ਲਿਖਿਆ ਹੈ ਕਿ ਮੈਂ 10ਵੀਂ 82 ਚ ਕੀਤੀ ਹੈ। ਔਰ ਕੋਈ ਹੈਪੀ ਸਕੂਲ ਹੈ ਕੀਤੀ ਹੈ। ਮੈਨੂੰ ਇਹ ਸਮਝ ਨਹੀਂ ਆਦੀ ਕਿ ਸਕੂਲ ਜਿਹੜਾ ਹੈਪੀ ਹੈ ਉੱਥੇ ਦਿਨੇਸ਼ ਬੱਬੂ ਜੀ ਉਹਦਾ ਮਾਲਕ ਕਹਿੰਦਾ ਕਿ ਮੈਂ 9ਵੀਂ ਦਾ ਸਰਟੀਫਿਕੇਟ ਜਾਂ ਨਵੀਂ 10ਵੀਂ ਪੜ੍ਹਨਾ ਸੀਗਾ 9ਵੀਂ ਪਾਸ ਕਰਕੇ ਇਹ ਚਾਰ ਮਹੀਨੇ ਹੋ ਗਏ ਇਨਾਂ ਨੇ ਪਾਸਪੋਰਟ ਬਣਾਣਾ ਹੀ ਮੈਂ ਉਹਦੇ ਬਾਅਦ ਸੇ ਇੱਕ ਲਿਵਿੰਗ ਸਰਟੀਫਿਕੇਟ ਦਿੱਤਾ ਹੈ ਇਹ ਕਿਤੇ ਅਪੀਅਰ ਨਹੀਂ ਹੋਇਆ ਸਾਡੇ ਕੋਲ ਇਹ ਉਹਨਾਂ ਦਾ ਕਹਿਣਾ ਔਰ ਇਹਨੇ 10ਵੀਂ ਨਹੀਂ ਕੀਤੀ ਇਹ ਕਹਿਣਾ ਪਰ ਮੈਨੂੰ ਇਹ ਚੀਜ਼ਾਂ ਦਾ ਅਗਰ ਦਿਨੇਸ਼ ਬਬੂ ਜੀ ਕੋਲ ਇਹਨਾਂ ਦਾ ਕੋਈ ਪ੍ਰੂਫ ਹੈ ਤੇ ਤੁਹਾਨੂੰ ਦੇ ਦੇਣ ਨੇਤੇ ਜਨਤਾ ਨੂੰ ਮਿਸਲੀਡ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਔਰ ਦੂਸਰਾ ਇਹਦੇ ਤੇ ਲਿਖਿਆ ਹੈ ਇਹਨਾਂ ਦੀ ਰਜਿਸਟਰੀ ਹੈ ਕਿ 2019 ਦੀ ਜਲੋਜੀ ਦੀ ਇਹ ਰਜਿਸਟਰੀ ਦੀ ਕਾਪੀ ਹੈ ਇਹਦੇ ਤੇ ਲਿਖਿਆ ਕਿ ਇਹਦੇ ਮੁੰਡੇ ਨੂੰ 50% 1.5 ਕਰੋੜ ਦੀ ਪ੍ਰਾਪਰਟੀ ਖਰੀਦੀ ਹੈ ਜਿਹੜੀ 10 ਕਰੋੜ ਦੀ ਹੈਗੀ ਹੈ ਤੇ 75 ਲੱਖ ਰੁਪਿਆ ਇਹਨਾਂ ਦੇ ਮੁੰਡੇ ਦੇ account ਤੋਂ ਗਿਆ ਔਰ ਜਿਨ੍ਹਾਂ ਨੇ ਪ੍ਰਾਪਰਟੀ ਕੀਤੀ ਹੈ ਔਰ 75 ਲੱਖ ਜਿਹੜਾ ਦੂਸਰੇ ਨਾਲ 파ਟਨਰ ਹੈ ਉਹਨਾਂ ਨੇ ਦਿੱਤੀ ਹੈ ਮੈਨੂੰ ਇਹ ਨਹੀਂ ਸਮਝ ਆਂਦੀ ਕਿ ਜਦੋਂ ਦਿਨੇਸ਼ ਬਪੂਜੀ ਐਫੀਡੇਵਿਟ ਫਾਈਲ ਕਰਦੇ ਨੇ ਇਲੈਕਸ਼ਨ ਕਮਿਸ਼ਨ 'ਚ ਕਹਿੰਦੇ ਨੇ ਮੇਰੇ ਮੁੰਡੇ ਦੀ ਜ਼ੀਰੋ ਇਨਕਮ ਹੈ ਪਿਛਲੇ 5 ਸਾਲ ਤੋਂ ਤੇ ਫਿਰ 5 ਸਾਲ ਪਹਿਲੇ ਇਹ 1.5 ਕਰੋੜ ਦੀ ਪ੍ਰਾਪਤੀ ਕਿੱਥੋਂ ਆ ਗਈ ਇਹ ਦਿਨੇਸ਼ ਬਪੂਜੀ ਨੇ ਦੱਸਣਾ ਹੈ ਹੋਰ ਵੀ ਜਿਹੜੀਆਂ ਅਲੀਗੇਸ਼ਨਾਂ ਹਨ ਉਹਨਾਂ ਦੇ ਉੱਤੇ ਬੜਾ ਚੰਗਾ ਹੋਵੇਗਾ ਪਬਲਿਕ ਵਾਸਤੇ ਅਗਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਤੇ ਅਲੀਗੇਸ਼ਨ ਕਿਸੇ ਨੇ ਲਗਾਈਆਂ ਰਹਿ ਦੇ ਉਹਨੂੰ ਕਲੀਅਰ ਕਰਨਾ ਕੈਂਡੀਡੇਟ ਦਾ ਫਰਜ਼ ਹੈਗਾ ਸਰ ਆਮ ਆਦਮੀ ਪਾਰਟੀ ਵੱਲੋਂ ਐਸਟੀ ਨੂੰ ਇਲੈਕਸ਼ਨ ਕਮਿਸ਼ਨ ਦੇ ਕੋਲ ਚੁਕਾਇਆ ਜਾ ਰਿਹਾ ਦਿਖੋ ਨੀ ਅਸੀਂ ਕੀ ਕਰਨਾ ਉਹ ਆਮ ਆਦਮੀ ਪਾਰਟੀ ਬਾਤ ਵਿਖੇਗੀ ਹੂੰ ਤੁਸੀਂ ਜਿਹੜਾ ਮੈਨੂੰ ਸਵਾਲ ਪੁੱਛਿਆ ਕਿ ਇਹ ਅਲੀਗੇਸ਼ਨ ਇੱਥੇ ਲੱਗ ਰਹੀਆਂ ਨੇ ਤੇ ਫਿਰ ਜਨेश ਬਾਬੂ ਜੀ ਨੂੰ ਕਹਿਣਾ ਚਾਹ ਰਾ ਕਿ ਮੈਂ ਦਸਵੀਂ ਫੇਲ ਲਿਆ ਮੈਂ ਪਾਸ ਜਦੋਂ ਫੇਲ ਹੈ ਤੇ ਫੇਲ ਕਹਿੰਦੇ ਹੋ ਨਾ ਕੀ ਫਰਕ ਪੈਂਦਾ ਫਿਰ 10+2 ਦਾ ਸਰਟੀਫਿਕੇਟ ਲਗਾਉਂਦਾ ਕੋਈ ਜ਼ਰੂਰਤ ਨਹੀਂ ਹੈਗੀ ਔਰ ਪਿਛਲੇ 25 ਸਾਲ ਤੋਂ ਇਹ ਐਫੀਡਵਿਟ ਗਲਤ ਫਾਈਲ ਕਰਦੇ ਆ ਰਹੇ ਨੇ ਔਰ ਮੇਰਾ ਖਿਆਲ ਹੈ ਦਿਨੇਸ਼ ਭਾਬੂ ਜੀ ਸਾਡੇ ਇਹ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਕੈਂਡੀਡੇਟ ਨੇ ਦਿਨੇਸ਼ ਭਾਬੂ ਜੀ ਤੁਹਾਨੂੰ ਬੇਨਤੀ ਹੈ ਕਿ ਜਿਹੜੀ ਅਲੈਗੇਸ਼ਨ ਲੱਗ ਰਹੀਆਂ ਨੇ ਇਹਨੂੰ ਕਲੀਅਰ ਕਰੋ ਇਹ ਚੰਗਾ ਲਈ ਹੈਗਾ ਬਿਕਾਜ਼ ਸਾਡੀ ਕੋਲੀ ਪਾਲੀ ਜਨਤਾ ਨੂੰ ਮਿਸਲੀਡ ਕਰਨ ਦੀ ਕੋਈ ਜ਼ਰੂਰਤ ਨਹੀਂ ਸਰ ਆਪ ਆਪ ਜੀ ਆਰਟੀਕਲ 32 ਜਾਂ 13 ਐਪਲੀਕੇਬਲ ਜਿਵੇਂ ਲੈਸ਼ਨ ਕਮਿਸ਼ਨ ਨੂੰ ਤੇਜ ਹੋਇਆ ਉਹਦੇ ਸੰਬੰਧ ਵਿੱਚ ਕੋਈ ਕੀਤੀ ਜਾਏਗੀ ਦੇਖੋ ਜੀ ਕੰਪਲੇਨ ਜਰੂਰ ਹੋਏਗੀ ਪਰ ਪਹਿਲੇ ਜਿਹਦੇ ਤੇ ਅਲੀਗੇਸ਼ਨ ਲੱਗੇ ਨੇ ਉਹਨੂੰ ਜਵਾਬ ਦੇ ਦਿਓ ਜੇ ਜਵਾਬ ਨਹੀਂ ਦਿੰਦਾ ਤੇ ਫਿਰ ਤੇ ਅਸੀਂ ਮੁਕ ਕਰਾਂਗੇ ਕਰਾਂਗੇ ਜਿਹੜਾ ਲੀਗਲ ਸੈਲ ਉਹ ਕਰੇਗਾ ਲੇਕਿਨ ਜਨਤਾ ਨੂੰ ਰੋਂਗ ਐਫੀਡੇਵਿਟ ਫਾਈਲ ਕਰਨਾ ਇਕ ਬਹੁਤ ਬੜਾ ਗੁਨਾਹ ਹੈ ਹੋਰ ਅਗਰ ਕਿਸੇ ਵਕੀਲ ਸਾਹਿਬ ਨੇ ਉਹਨਾਂ ਤੇ ਕੋਈ ਅਲੀਗੇਸ਼ਨ ਲਗਾਈ ਹੈ ਤੇ ਉਹਨਾਂ ਦਾ ਫਰਜ਼ ਹੈ ਇਹਨੂੰ ਅਲੀਗੇਸ਼ਨ ਨੂੰ ਇਮੀਡੀਏਟਲੀ ਪ੍ਰੈਸ ਕਾਨਫਰੰਸ ਕਰਕੇ ਕਿ ਇਹ ਸੱਚ ਹੈ ਜਾਂ ਝੂਠ ਹੈ ਇਹਦੇ ਇਲਾਵਾ ਕੁਝ ਕਹਿਣ ਨੂੰ ਬਾਕੀ ਬਚਿਆ ਨਹੀਂ